ਦੋਸਤੋ, ਸਤਿ ਸ੍ਰੀ ਅਕਾਲ। ਤੁਹਾਨੂੰ ਮੈਂ ਆਹ ਇੱਕ ਛੱਪੜ ਦੀ ਤਸਵੀਰ ਵਿਖਾ ਰਿਹਾ, ਜਿਹੜਾ ਪਿੰਡਾਂ 'ਚ ਹੁੰਦਾ ਸੀ ਨਾ, ਅਖੇ ਚੱਲ ਓਏ ਛੱਪੜ ਤੇ ਮੱਝਾਂ ਵੀ ਛੱਡਣੀਆਂ ਤੇ ਪੱਠੇ ਵੀ ਕੁਤਰ ਕੇ ਪਾਉਣੇ ਆ ਤੇ ਕੰਮ ਬਹੁਤ ਹੈ। ਇਹ ਵੀ ਆਪਣੀ ਇੱਕ ਵਿਰਾਸਤ ਦਾ ਹਿੱਸਾ ਸਨ ਦੋਸਤੋ। ਆਂਹਦੇ ਆ ਨਾ ਕਿ ਪੰਜਾਬ ਦੇ ਵਿੱਚ ਕਿ 50% ਦੁੱਧ ਨਕਲੀ ਪੈਦਾ ਹੁੰਦਾ ਹੈ ਰੋਜ਼, ਤੇ ਜਿਹੜੀ ਚੀਜ਼ ਨਕਲੀ ਪੈਦਾ ਹੋਊਗੀ ਦੋਸਤੋ, ਇਹੋ ਜਿਹੀ ਹਰੇਵਾਈ ਦੇ ਵਿੱਚ, ਤੇ ਉਹਨੇ ਬਿਮਾਰੀਆਂ ਮਿੱਤਰੋ ਪੈਦਾ ਕਰਨੀਆਂ ਹੀ ਕਰਨੀਆਂ। ਤੇ ਆਹ ਜਿਹੜੇ ਛੱਪੜ ਆ ਨਾ ਮਿੱਤਰੋ, ਹਰ ਪਿੰਡ ਪਿੰਡ ਜਿਹੜੀਆਂ ਪੱਕੀਆਂ ਗਲੀਆਂ ਬਣ ਗਈਆਂ ਤੇ ਆਪਾਂ ਕਹਿੰਦੇ ਆ ਬਈ ਸਾਨੂੰ ਐਸ਼ੋ ਆਰਾਮ ਮਿਲੇ। ਅਗਲਾ ਕਹਿੰਦਾ ਸਾਡਾ ਯਾਰ ਪੈਰ ਨਾ ਲਿਬੜੇ ਬਾਈ, ਹੈਂ। ਤੇ ਆਹ ਪਾਣੀ ਜਦੋਂ ਗਲੀਆਂ ਪੱਕੀਆਂ ਹੋ ਜਾਂਦੀਆਂ, ਨਾਲੀਆਂ ਪੱਕੀਆਂ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚੋਂ ਪਤਾ ਨਹੀਂ ਕਿੰਨੇ ਜੀਓ, ਜੇਈ ਤੇ ਆਪਣਾ BDO, DDPO ਤੇ ਅੱਗੇ ਤਾਂ ਤੱਕ ਸਾਰੇ ਸਿਸਟਮ ਨੇ ਕੋਠੀਆਂ ਪਾ ਕੇ ਉਹਨਾਂ ਦੇ ਵਿੱਚੋਂ ਤੇ ਵੱਡੇ ਸ਼ਹਿਰਾਂ 'ਚ ਰਹਿ ਕੇ ਤੇ ਤੁਹਾਡੇ ਪੱਲੇ ਪਾ ਗਏ ਆਹ ਬੋਤਲਾਂ ਦਿਸ ਰਹੀਆਂ, ਆਹ ਬਿਮਾਰੀਆਂ ਮਿੱਤਰੋ। ਤੇ ਆਹ ਜਿਹੜਾ ਤੁਹਾਡੇ ਸਾਹਮਣੇ, ਇਹਨੂੰ ਸਾਡੇ ਪਿੰਡਾਂ ਦੇ ਵਿੱਚ ਪਿੰਡਾਂ ਵਾਲੀ ਭਾਸ਼ਾ 'ਚ ਪਤਾ ਕੀ ਕਹਿੰਦੇ ਆ? ਪਲੇਟ। ਤੇ ਜਦੋਂ ਮਿੱਤਰੋ ਉਧਰੋਂ ਸਾਹਮਣੇ ਹਵਾ ਵਗਦੀ ਹੈ ਨਾ, ਫਿਰ ਆਹ ਪਲੇਟ ਦੇ ਵਿੱਚ ਦੀ ਜਦੋਂ ਛਣਕ ਕੇ ਤੇ ਇਹਨਾਂ ਘਰਾਂ 'ਚ ਜਾਂਦੀ ਹੈ, ਤੇ ਬਸ ਫਿਰ ਬਿਮਾਰੀਆਂ ਮੇਰੇ ਖਿਆਲ 'ਚ ਵੀ। ਆਹ ਵੇਖੋ, ਉਹ ਸਾਹਮਣੇ ਤੁਹਾਡੇ ਮੰਦਰ ਦਿਖਾਈ ਦੇ ਰਿਹਾ ਹੈ ਤੇ ਇੱਧਰ ਆ ਨਿਸ਼ਾਨ ਸਾਹਿਬ ਹੈ, ਗੁਰਦੁਆਰਾ ਸਾਹਿਬ ਹੈ ਮਿੱਤਰੋ, ਠੀਕ ਹੈ। ਇਹ ਧਾਰਮਿਕ ਸਥਾਨਾਂ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਹੁੰਦੇ ਹੋਣਗੇ ਤੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਮਿੱਤਰੋ ਜਿਹੜੀਆਂ ਆਹ ਪਲੇਟਾਂ ਹੈ ਨਾ, ਇਹ ਆਹ ਪਾਣੀ ਹੈ ਜਿਹੜਾ, ਤੇ ਆਹ 1555 ਬੋਤਲਾਂ ਹੈ, ਕਿਸੇ ਬੰਦੇ ਨੇ ਗਿਣੀਆਂ, ਤੇ ਜੇ ਤੁਹਾਡੇ 'ਚ ਕੋਈ ਬੰਦਾ ਗਿਣ ਸਕਦਾ ਤਾਂ ਉਹਨੂੰ 50,000 ਰੁਪਈਆ ਨਗਦ ਇਨਾਮ ਦੇਵਾਂਗੇ। ਤੇ ਆਹ ਰੂੜੀਆਂ ਦੇ ਵਿੱਚੋਂ ਜਿਹੜੀ ਬਿਮਾਰੀ ਸਾਡੇ ਲੋਕਾਂ ਨੂੰ ਫੈਲੂਗੀ, ਉਹ ਤੁਹਾਨੂੰ ਮਿੱਤਰੋ ਫ੍ਰੀ ਦੇਵਾਂਗੇ। ਆਹ ਸਰਕੜਾ ਉੱਗ ਕੇ ਜੇਕਰ ਆਹ ਛੱਪੜ ਹੀ ਇਕੱਲੇ ਬਚ ਜਾਣ ਨਾ ਯਾਰ, ਤੇ ਪੰਜਾਬ ਦਾ ਦੁੱਧ ਬਚ ਜੇ, ਪੰਜਾਬ ਦਾ ਉਹ ਪਸ਼ੂ ਧਨ ਬਚ ਜਾਵੇ, ਤੇ ਪੰਜਾਬ ਦਾ ਜਦੋਂ ਪਸ਼ੂ ਧਨ ਬਚ ਗਿਆ ਤੇ ਆਰਥਿਕਤਾ ਪੈਰਾਂ ਸਿਰ ਹੋ ਜਾਣੀ ਹੈ। ਹਰ ਇੱਕ 2-4 ਕਿੱਲੇ ਵਾਲੇ ਨੇ ਦੋ ਚਾਰ ਪਸ਼ੂ ਪਾਲ ਲੈਣੇ ਆ ਦੋਸਤੋ। ਜਦੋਂ ਪਸ਼ੂ ਪਾਲ ਲਏ ਹਰ ਇੱਕ ਦੇ ਘਰ ਦਾ ਗੁਜ਼ਾਰਾ ਹੋਣ ਲੱਗ ਜਾਣਾ ਹੈ, ਆਪਣੇ ਘਰ ਦਾ ਦੁੱਧ ਹੋਣਾ ਹੈ ਤੇ ਘਰ ਦਾ ਦੁੱਧ ਹੋਣਾ ਤਾਂ ਬੱਚਿਆਂ ਨੇ ਉਹੀ ਦੁੱਧ 50 ਸਾਲ ਜਾਂ 20 ਸਾਲ ਪੁਰਾਣਾ, ਜਿਵੇਂ ਇਹਨਾਂ ਛੱਪੜਾਂ 'ਚੋਂ ਮੱਝਾਂ ਨਹਾ ਕੇ ਦੁੱਧ ਵੱਧ ਦਿੰਦੀਆਂ ਸੀ, ਤੇ ਹੁਣ ਇਹਨਾਂ ਛੱਪੜਾਂ ਨੇ ਆਹ ਸਾਰੇ ਏਰੀਏ ਨੂੰ ਕਹਿ ਲਓ, ਆਪਣੇ ਹਰ ਇੱਕ ਪਿੰਡ ਦੀ ਕਹਾਣੀ ਹੈ, ਇਕੱਲੇ ਇਸ ਪਿੰਡ ਦੀ ਕਹਾਣੀ ਨਹੀਂ। ਉਹ ਵੇਖੋ, ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ ਤੇ ਗੁਰਦੁਆਰਾ ਸਾਹਿਬ ਹੈ। ਤੇ ਆਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ, ਆਹ ਮੰਦਰ ਦੀ ਤਸਵੀਰ ਹੈ ਦੋਸਤੋ। ਇਹਨਾਂ ਧਾਰਮਿਕ ਸਥਾਨਾਂ ਤੇ ਜਦੋਂ ਪ੍ਰੋਗਰਾਮ ਹੁੰਦੇ ਹੋਣਗੇ ਤੇ ਆਹ ਹਵਾੜ ਹੈ ਜਿਹੜੀ, ਆਹ ਵੇਖੋ, ਆਹ ਸਾਰੇ ਘਰ ਹੈ, ਆਬਾਦੀ ਹੈ ਇੱਕ। ਤੇ ਇਹਨਾਂ ਘਰਾਂ ਨੂੰ ਜਦੋਂ ਆਹ ਖੁਸ਼ਬੂ ਆਉਂਦੀ ਹੈ ਤੇ ਇਹਨਾਂ ਛੱਪੜਾਂ ਤੋਂ ਯਾਰ ਪਤਾ ਨਹੀਂ ਕਿੰਨੇ ਪੋਲੀਟੀਸ਼ਨ, ਕਿੰਨੇ BDO, ਕਿੰਨੇ DDPO, ਕਿੰਨੇ ਬਿਊਰੋਕਰੇਟ ਬਣਾ ਕੇ ਪੈਸਾ ਤੇ ਕੋਠੀਆਂ ਪਾ ਕੇ ਬਾਹਰ ਵੱਡੇ ਸ਼ਹਿਰਾਂ 'ਚ ਰਹਿਣ ਲੱਗ ਗਏ ਤੇ ਇਹਨਾਂ ਲੋਕਾਂ ਦੇ ਪੱਲੇ ਕੀ ਕਰ ਗਏ? ਆਹ ਛੱਡ ਗਏ ਬੋਤਲਾਂ ਤੇ ਲਿਫਾਫੇ। ਸਰਕਾਰ ਕਹਿੰਦੀ ਲਿਫਾਫਿਆਂ ਤੇ ਬੈਨ ਹੈ, ਤੇ ਜੇ ਲਿਫਾਫਿਆਂ ਤੇ ਬੈਨ ਹੀ ਹੈ ਤਾਂ ਫੇਰ ਆਹ ਲਿਫਾਫੇ ਤੇ ਆਹ ਬੋਤਲਾਂ ਦੋਸਤੋ ਕਿਵੇਂ ਆ ਰਹੀਆਂ ਮਿੱਤਰੋ? ਮੇਰੀ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਆਹ ਛੱਪੜ ਬਚ ਜਾਣ, ਛੱਪੜਾਂ ਨਾਲ ਪਸ਼ੂ ਬਚ ਜਾਣ, ਪਸ਼ੂਆਂ ਨਾਲ ਦੁੱਧ ਬਚ ਜੇ ਤੇ ਦੁੱਧ ਨਾਲ ਚੰਗੀ ਸਿਹਤ ਹੋਵੇ, ਤੰਦਰੁਸਤ ਹੋਵੇ ਤੇ ਬੰਦੇ ਦਾ ਪੈਸਾ ਬਚ ਜਾਵੇ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।